ਸਰ, ਜੋ ਜੇਲ੍ਹ ਦੇ ਵਿੱਚ ਇਨਸੀਡੈਂਟ ਹੋਇਆ ਸੀ ਪਿਛਲੇ ਦਿਨਾਂ ਦੇ ਵਿੱਚ, ਉਸ ਦੇ ਵਿੱਚ ਹੁਣ ਤੱਕ ਕੀ ਜਿਹੜਾ ਸਾਹਮਣੇ ਆਇਆ ਨਿਕਲ?
ਸਰ, ਅਸੀਂ ਅ, ਸਾਨੂੰ ਜੇਲ੍ਹ ਆਥੋਰਾਈਜ਼ ਜਦੋਂ ਪਤਾ ਲੱਗਿਆ ਸਰ, ਅਸੀਂ ਨਾਲ ਦੀ ਨਾਲ ਉੱਥੇ ਰਸ਼ ਕੀਤੇ। ਰਸ਼ ਕਰਕੇ ਸਾਰੀਆਂ ਚੀਜ਼ਾਂ ਨੂੰ ਸਰ ਅੰਡਰ ਕੰਟਰੋਲ ਰਿਹਾ। ਉਦੋਂ ਲਾਅ ਐਂਡ ਆਰਡਰ ਦੀ ਕੋਈ ਸਮੱਸਿਆ ਨਹੀਂ ਉਹਦੇ ਵਿੱਚ ਆਈ। ਉਦੋਂ ਬਾਅਦ ਸਰ ਉਹਨਾਂ ਨੇ ਸਾਨੂੰ ਇੰਟੀਮੇਸ਼ਨ ਦਿੱਤੀ, ਜੋ ਡੀਐਸਪੀ ਸਾਹਿਬ ਨੇ ਉੱਥੇ ਜੀ ਹਾਈ ਸਿਕਿਉਰਿਟੀ ਜ਼ੋਨ ਦੇ ਵਿੱਚ, ਉਹਨਾਂ ਨੇ ਸਰ ਇੰਟੀਮੇਸ਼ਨ ਤੇ ਅਸੀਂ ਦਸ ਬੰਦਿਆਂ ਦੇ ਬਾਈ ਨੇਮ ਐਫ ਆਈ ਆਰ ਦਿੱਤੀ ਹੈ। ਛੇ ਬੰਦੇ ਜਿਹੜੇ ਨੇ ਹਾਲ ਤੱਕ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਨਾਂ ਨੂੰ ਪੁੱਛਗਿੱਛ ਕਰਕੇ ਅਰੈਸਟ ਪਾ ਕੇ ਕੰਪਲੀਟ ਹੈ। ਚਾਰ ਸਰ ਔਨ the ਵੇ ਨੇ ਔਰ ਇਹ ਤੋਂ ਬਾਅਦ ਸਰ ਦੋ ਬੰਦੇ ਜਿਹੜੇ ਬਚੇ ਨੇ ਸਰਵਾਈਵਰਸ, ਉਹਨਾਂ ਦੀ ਸਟੇਟਮੈਂਟ ਹੋ ਜਾਏਗੀ ਸਰ, ਔਰ ਜਿਹੜੇ ਬਾਕੀ ਮੁਲਾਜ਼ਮ ਅਕੋਰਡਿੰਗ ਟੂ ਸੀਸੀਟੀਵੀ ਦੱਸ ਰਹੇ ਨੇ ਕਿ ਜਿਹੜੇ ਉੱਥੇ ਗਏ ਨੇ ਜਾਂ ਬਾਅਦ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਬਿਆਨ ਹੋ ਜਾਣਗੇ ਤਾਂ ਸਰ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਏਗੀ।
ਸਰ, ਜਿਹੜੇ ਹਥਿਆਰ ਅੰਦਰ ਪਹੁੰਚੇ ਨੇ ਤਾਂ ਪੁਲਿਸ ਕਰਮਚਾਰੀਆਂ ਦੇ ਉੱਪਰ ਵੀ ਕੋਈ ਐਕਸ਼ਨ ਆਇਆ ਜਿਹੜੇ ਇਨਵੋਲਵ ਸੀ?
ਸਰ, ਇਹਦੇ ਚੋਂ ਸਰ ਪਤਾ ਲੱਗਿਆ ਕਿ ਇਹਦੇ ਚੋਂ ਤਿੰਨ ਚਾਰ ਮੁਲਾਜ਼ਮ ਜਿਹੜੇ ਨੇ ਜੇਲ੍ਹ ਦੇ, ਜੇਲ੍ਹ ਸੁਪਰਡੈਂਟ ਤੋਂ ਲੈ ਕੇ ਉਹ ਸਸਪੈਂਡ ਹੋ ਗਏ ਨੇ ਸਰ। ਜਿਹੜੇ ਵੈਪਨਸ ਨੇ ਸਰ, ਜਿਹੜੀਆਂ ਮੱਛਰਦਾਨੀਆਂ ਤੇ ਬਾਕੀ ਚੀਜ਼ਾਂ ਲੱਗਦੀਆਂ ਨੇ, ਜਿਹੜੀ ਚੀਜ਼ ਨਾਲ ਟਾਈ ਅਪ ਕੀਤਾ ਜਾਂਦਾ, ਤਾਂ ਉਹ ਪੱਤੀਆਂ ਉਹਨਾਂ ਨੇ ਉੱਥੋਂ ਤੋੜ ਕੇ ਉਹਨੂੰ ਯੂਜ਼ ਕੀਤਾ। ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਔਰ ਉਹ ਇਨਵੈਸਟੀਗੇਸ਼ਨ ਬਹੁਤ ਛੇਤੀ ਕੰਪਲੀਟ ਹੋ ਜਾਏਗੀ।